ਲਓ ਜੀ, ਮੌਜਾ ਛਤਰੀ ਤੇ ਆਇਆ ਜਾਂਦਾ ਹੈ। ਛਤਰੀ ਤੋਂ ਥੱਲੇ ਥੋੜ੍ਹੀ ਜਿਹੀ ਲੈਂਡਿੰਗ ਕਰਨੀ ਮੁਸ਼ਕਲ ਲੱਗਦੀ ਆ ਉਹਨੂੰ, ਕਿਉਂਕਿ ਛਤਰੀ ਉੱਚੀ ਬਹੁਤ ਲੱਗੀ ਹੋਈ ਆ। ਆਹ ਨੀਲੀ ਕਬੂਤਰੀ ਵੀ ਸਰ ਆ ਗਈ ਹੁਣ ਪੂਰੀ, ਗੋਲਾ ਬੱਚਾ ਵੀ ਦੇਖੋ ਉੱਡਣ ਦੀ ਤਿਆਰੀ ਕਰ ਰਹੇ ਨੇ ਇਹ। ਸਾਰੇ ਜਾਨਵਰ ਆਪਣੇ ਬਾਹਰ ਕੱਢੇ ਨੇ ਅੱਜ। ਬੱਚਿਆਂ ਵਾਲੀ ਵੀ ਆ ਗਿਆ। ਆ ਜਾ ਓਏ। ਆਓ, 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 ਆਓ। ਉਹ ਦੇਖੋ, ਉੱਥੇ ਹੀ ਫੇਰ ਜਾ ਪੈਂਦਾ ਉੜ ਕੇ। ਜਾਂਦਾ ਵੀ ਆ, ਫੇਰ ਮੁੜ ਆਉਂਦਾ। ਉਹ ਅੱਜ ਲੱਠੀ ਦਾ ਕਬੂਤਰ ਲੱਗਿਆ ਹੋਇਆ ਗੁੜਕਣ ਤੇ, ਮਸਤੀ 'ਚ ਆ ਪੂਰਾ। ਉਹਨੂੰ ਆਪਦੀ ਕਬੂਤਰੀ ਨਹੀਂ ਥਿਆਉਂਦੀ ਪਤੰਦਰ ਨੂੰ। ਕਬੂਤਰੀ ਉਹਦੀ ਆ ਬੈਠੀ ਹੈ ਖੂੰਜੇ 'ਚ। ਹਾ ਹਾ ਹਾ। ਹਾ ਹਾ ਹਾ। ਹਾ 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 ਹਾ। ਹਾ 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 ਹਾ। ਹਾ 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 ਹਾ। ਉੜ ਗਿਆ ਜੀ ਮੌਜਾ ਦੁਬਾਰਾ। ਹੁਣ ਲੰਬਾ ਗੇੜਾ ਪਾ ਕੇ ਫੇਰ ਆਊਗਾ। ਆ ਤੇਰੇ ਸਦਕੇ, ਸਦਕੇ ਨੀਲੀਏ। ਵੇਖੀਏ ਨੀਲੀ ਨੂੰ ਉਡਾ ਕੇ ਅੱਜ। ਨੀਲੀ ਤਾਂ ਨਹੀਂ ਉੜੀ, ਇੱਕ ਹੋਰ ਉੜ ਗਿਆ, ਪਤਾ ਨਹੀਂ ਕਿਹੜਾ ਤੀ ਉਹ। ਅੱਛਾ, ਲੱਠਾ ਬੱਚਾ ਛੋਟਾ ਹੈ, ਉਹ ਵੀ ਬੈਠਾ ਹੈ। ਅੱਛਾ, ਚਿੱਟਾ ਕਬੂਤਰ ਉੜ ਗਿਆ ਉਹਦੇ ਨਾਲ ਮੌਜੇ ਵਾਲਾ। ਆਓ, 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 ਆਓ।
ਆ ਤੇਰੇ ਸਦਕੇ ਆਉਂਦਾ ਜੀ ਮੌਜਾਂ ਬਾਜ਼ੀਆਂ। ਆ ਨੀਲੀ ਫੇਰ ਆ ਗਈ ਇੱਧਰ। ਨੀਲਾ ਬੱਚਾ ਦੇਖੋ, ਸਿਰ ਚਿੱਟਾ ਹੋ ਗਿਆ ਗੋਲੇ ਬੱਚੇ ਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਭਰਾ ਬਣ ਕੇ ਬਾਈਓ, ਤਾਂ ਕਿ ਆਪਾਂ ਤੁਹਾਡੇ ਤੱਕ ਜਾਣਕਾਰੀ ਪਹੁੰਚਦੀ ਕਰੀਏ। ਇੱਕ ਤਾਂ ਆ ਗਿਆ ਜੀ ਛਤਰੀ ਤੇ, ਹੁਣ ਮੌਜਾ ਵੀ ਆਊਗਾ ਦੇਖੋ। ਲਓ ਜੀ, ਦੋਨਾਂ ਦੀ ਲੈਂਡਿੰਗ ਹੋ ਗਈ। ਬਾਈ ਜੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਭਰਾ ਬਣ ਕੇ, ਠੀਕ ਆ ਨਾ? ਆਪਣੇ ਯਾਰਾਂ ਮਿੱਤਰਾਂ ਨੂੰ ਵੀਡੀਓ ਭੇਜੋ, ਸਬਸਕ੍ਰਾਈਬ ਕਰਾਓ ਉਹਨਾਂ ਤੋਂ ਜ਼ਰੂਰ। ਧੰਨਵਾਦ ਸਾਰਿਆਂ ਦਾ।